ਦਸ ਬਾਰਾਂ ਵੱਜ ਰਹੇ ਨੇ, ਹੁਣ ਤੱਕ ਨਹੀਂ ਉੱਠੀ ਹੈਗੀ। ਬਸ ਕੀ ਆ ਗਈ ਉੱਠ ਕੇ? ਹੋ ਗਿਆ ਟਾਈਮ ਤੇਰਾ?
ਮੰਮੀ ਜੀ, ਮੈਂ ਨਾ ਨਹਾ ਕੇ ਪਾਠ ਕਰਨ ਲੱਗ ਗਈ ਸੀ, ਬਸ ਮੈਨੂੰ ਪਤਾ ਨਹੀਂ ਲੱਗਿਆ, ਅੱਖ ਲੱਗ ਗਈ ਸੀਗੀ ਮੇਰੀ।
ਸੁਨੇਹਾ ਉੱਠ ਖੜਿਆ ਕਰ ਕਿ ਜਵਾਕ ਨੂੰ ਦੁੱਧ ਦਿੰਦੀ ਤੀਗੀ ਵੀ ਉੱਠ ਖੜਿਆ ਤੀਗਾ।
ਮੰਮੀ ਜੀ, ਤੁਸੀਂ ਜਵਾਕ ਵਾਲੇ ਮੈਨੂੰ ਕਿਉਂ ਮਿਹਣੇ ਦਿੰਦੇ ਰਹਿੰਦੇ ਹੋ?
ਹੋਰ ਦੇਵਾਂ ਨਾ, ਬੇਭਾਗ ਕਿੱਥੇ ਸਾਡੇ ਘਰਾਂ ਚ ਆਈ ਹੈਗੀ।
ਮੰਮੀ ਜੀ, ਇਹ 'ਚ ਮੇਰਾ ਥੋੜੀ ਕਸੂਰ ਆ।
ਹੋਰ ਕਿਹਦਾ ਕਸੂਰ ਹੈਗਾ? ਜਵਾਕ ਤਾਂ ਤੀਵੀਂ ਜੰਮਦੀ ਹੁੰਦੀ ਆ, ਮੇਰਾ ਕੀ ਇਹਦੇ ਚ ਕਸੂਰ ਹੈਗਾ?
ਮੰਮੀ ਜੀ, ਮੈਂ ਤੁਹਾਨੂੰ ਕਿੰਨੀ ਵਾਰ ਤਾਂ ਕਹਿਤਾ ਵੀ ਤੁਸੀਂ ਤੁਹਾਡੇ ਮੁੰਡੇ ਦੇ ਸਾਰੇ ਟੈਸਟ ਕਰਾ ਲਓ, ਡਾਕਟਰ ਨੂੰ ਦਿਖਾ ਲਓ।
ਲਾ ਕਿਉਂ, ਕੀ ਗੱਲ ਆ? ਐਂ ਤਾਂ ਕਦੇ ਕਿਹਾ ਨਹੀਂ ਵੀ ਮੇਰੇ ਟੈਸਟ ਕਰਵਾ ਲਓ ਹੈ। ਨਾਲੇ ਸਾਡੇ ਘਰ ਚ ਕੀ ਵੜਿਆਗਾ?
ਮੰਮੀ ਜੀ, ਮੈਂ ਉਹੀ ਤੁਹਾਨੂੰ ਕਹਿੰਦੀ ਰਹਿਣੀ ਆ ਵੀ ਸਾਡੇ ਦੋਨਾਂ ਦੇ ਟੈਸਟ ਹੋਣਗੇ ਵੀ ਕਿਹਦੇ 'ਚ ਕਮੀ ਆ, ਜਿਹਦੇ 'ਚ ਕਮੀ ਹੋਊਗੀ ਡਾਕਟਰ ਆਪਣੇ ਆਪ ਦੱਸ ਦੂਗਾ।
ਅੱਟਾ ਕੱਟਾ ਪਿਆ ਮੇਰਾ ਮੁੰਡਾ, ਠੀਕ ਆ? ਤੈਨੂੰ ਮੇਰਾ ਖਿਆਲ ਕੋਈ ਲਿੱਸਾ ਨਹੀਂ ਕਿਸੇ ਪਾਸਿਓਂ। ਹਾਂ, ਕਹਿੰਦੀ ਉਹਦੇ ਚ ਕਮੀਆਂ, ਉਹਦੇ ਚ ਕੀ ਕਮੀਆਂ ਹੋ ਗਿਆ? ਖੂਨ ਪੂਰਾ ਮੇਰੇ ਮੁੰਡੇ ਚ ਪੂਰਾ ਖੂਨ ਆ, ਤੇਰਾ ਚੌਦਾਂ ਗ੍ਰਾਮ ਖੂਨ ਆਗਾ। ਹੈ ਤੂੰ ਆ, ਤੂੰ ਦੇਖ ਹੈ, ਦੇਖ ਤਾਂ ਸਹੀ।
ਮੰਮ-
ਐਂ ਤੀਗਾ ਜਿਹੜੀਆਂ ਮਗਰੋਂ ਆਈਆਂ ਨੇ, ਦੋ ਦੋ ਜਵਾਕਾਂ ਦੀਆਂ ਮਾਵਾਂ ਬਣੀਆਂ ਨੇ। ਮੈਨੂੰ ਆਏ ਤੀ ਵੀ ਲੈ ਐਤਕੀ ਲੋਹੜੀ ਮਨਾਵਾਂਗੇ, ਐਤਕੀ ਲੋਹੜੀ ਮਨਾਵਾਂਗੇ, ਹੈ ਆਏ ਸਾਲ ਐਂ ਟੱਪ ਜਾਂਦੀ ਆ। ਕਿੱਥੋਂ ਨੂੰ ਪੁੱਤੀ ਨਾਲ ਬਾਹ ਪਿਆਗਾ। ਮੈਨੂੰ ਤਾਂ ਲੱਗਦਾ ਹੋਰ ਵਿਆਹ ਕਰਨਾ ਪਊਗਾ ਮੇਰੇ ਮੁੰਡੇ ਦਾ।
ਮੰਮੀ ਜੀ, ਕੀ ਬੋਲੀ ਜਾਂਦੇ ਹੋ? ਮੇਰੇ ਕੀ ਸਾਰੇ ਆ? ਇਹ ਤਾਂ ਰੱਬ ਦੀ ਦੇਣ ਆ, ਜਦੋਂ ਰੱਬ ਨੇ ਦੇਣਾ ਉਦੋਂ ਹੀ ਦੇਣਾ। ਨਾਲੇ ਮੈਂ ਕੀ ਕਰ ਸਕਦੀ ਆ? ਮੈਂ ਤਾਂ ਸਿਰਫ ਡਾਕਟਰ ਨੂੰ ਦਿਖਾਉਣ ਨੂੰ ਕਿਹਾ, ਕਿਸੇ ਡਾਕਟਰ ਕੋਲ ਤਾਂ ਤੁਸੀਂ ਜਾਣ ਨਹੀਂ ਦਿੰਦੇ ਮੰਮੀ ਜੀ।
ਅੱਛਾ, ਡਾਕਟਰ ਲਵੇ ਵਗ ਜੀ ਅਸੀਂ। ਕਿਉਂ, ਕੀ ਗੱਲ ਆ? ਜੇ ਮੈਂ ਕਹਿੰਦੀ ਆ ਕੁੜੇ ਕਿਸੇ ਦਾ ਧਾਗਾ ਸੂਤਾ ਪਵਾ ਦੇਣੀ ਆ, ਉਹ ਨੀ ਤੂੰ ਆਖੇ ਲੱਗਦੀ ਹੈਗੀ। ਕਹਿੰਦੇ ਸਿਆਣੇ ਲਵੇ ਕੀ ਰੱਖਿਆਗਾ, ਸਿਆਣੇ ਲਵੇ ਕੀ ਰੱਖਿਆਗਾ। ਨਹੀਂ ਮੈਂ ਕਿਹਾ ਕਿਸੇ ਬਾਬੇ ਨੂੰ ਦਿਖਾਉਂਦੀ ਆ, ਉਹ ਕਹਿੰਦੇ ਨੇ ਕੀ ਹੋਇਆ ਬਾਬਿਆਂ ਕੋਲੇ ਜਾਣ ਨੂੰ।
ਮੰਮੀ ਜੀ, ਡਾਕਟਰ ਦੇ ਤਾਂ ਤੁਸੀਂ ਜਾਣ ਨਹੀਂ ਦਿੰਦੇ, ਬਾਬਿਆਂ ਨਾਲ ਤੁਹਾਨੂੰ ਜ਼ਿਆਦਾ ਹੋ ਰਿਹਾ। ਬਾਬਾ ਸਾਇੰਸ ਥੋੜੀ ਆ, ਸਾਇੰਸ ਨੇ ਕਿੰਨੀ ਤਰੱਕੀ ਕੀਤੀ ਆ ਤੁਹਾਨੂੰ ਪਤਾ?
ਆਹੋ, ਤੂੰ ਮੈਨੂੰ ਮੱਤਾਂ ਦੇ ਹੁਣ ਮੱਤਾਂ। ਮੇਰੀ ਗੱਲ ਸੁਣਨੀ, ਕੋਈ ਰੋਕ ਨੂੰ ਹੁੰਦੀ ਆ, ਕਾਸਰ ਮਾਸਰ ਹੁੰਦੀ ਆ, ਮਨ ਕਰੇ ਨਹੀਂ ਪਤਾ ਕੋਈ ਤੇਰੇ ਪੇਕਿਆਂ ਦੀ ਚੰਡੇਲ ਲੱਗ ਰਹੀ ਹੋਵੇ ਮਾਂਗਰ ਤੇਰੇ। ਹੈ ਸਾਨੂੰ ਪਤਾਗਾ ਹੈ, ਤਾਂ ਹੀ ਨਾ ਜਵਾਕ ਹੁੰਦਾ ਹੋਵੇ। ਇਹੀ ਜੀ ਕੀ ਕੋਈ ਉਹ ਗੱਲ ਆ? ਡਾਕਟਰ ਕੋਲੇ ਤਾਂ ਤਾਂ ਜਾਂਦੇ ਹੁੰਦੇ ਨੇ ਜੇ ਕੁਛ ਦੁਖਦਾ ਹੋਵੇ, ਜਾਂ ਕੁਛ ਦੁਖਦੀ ਨਹੀਂ ਤੁਹਾਡਾ।
ਮੰਮੀ ਜੀ, ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਨਾ ਮੇਰਾ ਜਮੀ ਦਿਲ ਤੋੜ ਦਿੰਦੇ ਹੋ। ਮੈਂ ਤਾਂ ਰੱਬ ਨੂੰ ਬਹੁਤ ਝੋਲੀ ਆਂਟਦੀ ਆ ਵੀ ਮੇਰੀ ਝੋਲੀ ਭਰ ਦੇ, ਪਰ ਹੁਣ ਮੈਂ ਰੱਬ ਨੂੰ ਖਬਰ ਰੱਬ ਮੇਰੇ ਨਾਲ ਕਿਹੜੀ ਗੱਲ ਤੇ ਨਾਰਾਜ਼ ਹੋਇਆ ਹੋਇਆ।
ਅੱਛਾ, ਦੇਖ ਤਾਂ ਸਹੀ, ਤੂੰ ਰੱਬ ਅੱਗੇ ਅਰਦਾਸ ਕਰਦੀ ਆ, ਤੇਰਾ ਹੀ ਅਰਦਾਸ ਤਾਂ ਸੁਣਦੀ ਨਹੀਂ ਹੈਗਾ ਰੱਬ। ਖਬਰਾਂ ਕਿੱਥੇ ਬੈਠਾ ਹੈਗਾ। ਹੈ ਜਮੀ ਕਮਾਲ ਕਰਦੀ ਆ ਤੂੰ। ਜਾਣ ਦੇ, ਜਾਣ ਦੇ, ਤੈਨੂੰ ਮੈਂ ਦੱਸਾਂ ਗੱਲ, ਜਾਣ ਦੇ। ਮਾੜਾ ਮੋਟਾ ਕਹਿਣਾ ਮੰਨਣਾ ਚਾਹੀਦਾ ਕਿਸੇ ਕੰਜਰ ਦਾ, ਤੇ ਕ- ਕਹਿਣਾ ਮੰਨਣੀ ਨਹੀਂ ਹੈਗਾ, ਆਪ ਮਹਾਰੇ ਚੱਲਦੇ ਹੋਗੇ, ਚੱਲੀ ਜਾਓ। ਦੇਖ ਤਾਂ ਸਹੀ, ਹਾਂ ਚੁੱਪ ਕਰਕੇ ਸਰ ਜਾਂਦਾ ਇਹਨਾਂ ਦਾ ਤਾਂ। ਕਹਿੰਦੀ ਮੁੰਡਾ ਲੈ ਦੇਖ ਲੈ, ਹੁਣ ਮੇਰੇ ਮੁੰਡੇ ਚ ਲੱਗੀ ਨਗੋਚ ਕੱਢਣ। ਦੇਖ ਤਾਂ ਹੈ, ਜਿਆਦੇ ਸਿਆਣੀ ਨਹੀਂ ਹੈਗੀ ਇਹ, ਜਿਆਦੇ ਪੜ੍ਹੀ ਲਿਖੀ ਨਹੀਂ ਕਹਾਉਂਦੀ ਹੈਗੀ। ਡਾਕਟਰ ਨੂੰ, ਡਾਕਟਰਾਂ ਨੂੰ ਘਰ ਲਟਾ ਦੋ। ਹਾਂ, ਡਾਕਟਰ ਦਵਾਈਆਂ ਦੇ ਦੇਣਗੇ, ਥੱਬਾ ਚੱਕ ਕੇ ਲਈ ਜਾਈ ਦਵਾਈਆਂ ਫਿਰ।
ਕਿੱਥੋਂ ਉਹ ਪੁੱਤੀ ਨੇ ਲਹੂ ਪੀਤਾਗਾ ਮੇਰਾ, ਪਤਾ ਨਹੀਂ ਕਦ ਪੈਂਡਾ ਸੁੱਟੂਗਾ ਮੇਰਾ। ਕਿਹਾ ਤੀਗਾ ਮੈਂ ਕਿਹਾ ਹੋਰ ਦੇਖ ਲੈਨੇ ਆ, ਹੋਰ ਦੇ ਕਰ ਦਿੰਨੇ ਆ ਵਿਆਹ ਮੁੰਡੇ ਦਾ। ਨਾ ਗੋਰੀ ਚਿੱਟੀ ਹੈ ਜੀ, ਗੋਰੀ ਚਿੱਟੀ ਹੈ। ਗੋਰੀ ਚਿੱਟੀ ਨੂੰ ਦੱਸ ਕੱਲੀ ਕੀ ਚੱਟਣੀ ਹੈ ਇਹ ਗੋਰੀ ਚਿੱਟੀ ਹੈ? ਕੱਲੀ ਗੋਰੀ ਗੋਰੀ ਨੂੰ ਦੇਖ ਲਿਆ। ਜਵਾਕ ਗਾਹਾਂ ਨਿਉ ਜੜ ਵੀ ਚਾਹੀਦੀ ਆ, ਕੋਈ ਕੱਲਾ ਐ ਤਾਂ ਨਹੀਂ ਹੈਗਾ ਵੀ ਇਸੇ ਦਾ ਮੂੰਹ ਦੇਖਣਾਗਾ।
ਖੇਤ 'ਚ ਖਾਦ ਵੀ ਪਾਉਣ ਵਾਲੀ ਆ।
ਉਰੇ ਪੈ ਜਾਂਦਾ ਗਾ ਆਪ ਤਾਂ। ਮੇਰੀ ਜਾਨ ਨੂੰ ਸਾਰਾ ਦਿਨ ਸਿਆਪਾ, ਸਾਰਾ ਦਿਨ ਮੈਂ ਮੱਛੀ ਵਾਂਗੂ ਰਿੱਝਦੀ ਰਹਿੰਦੀ ਹਾਂ, ਸਾਰਾ ਦਿਨ ਮੱਛੀ ਵਾਂਗੂ ਨਹੀਂ ਰਿੱਝਦੀ ਰਹਿੰਦੀ ਮੈਂ।
ਨਾ ਹੁਣ ਕੀ ਹੋ ਗਿਆ? ਮੈਂ ਤਾਂ ਖੇਤ ਜਾਂਦਾ ਸੀ ਖਾਦ ਪਾਉਣ।
ਬਸ ਤੂੰ ਖੇਤ ਵਗ ਜਾ ਕਰ, ਮੈਂ ਇੱਥੋਂ ਨਿਕਲਣ ਜੋਗੀ ਨਹੀਂ ਘਰੋਂ ਕੰਮਾਂ ਕਾਰਾਂ ਚੋਂ।
ਉਹ
ਬਹੂ ਬਾਰਾਂ ਵਜੇ ਉੱਠਦੀ ਹੈਗੀ।
ਕਿਉਂ ਤਪੀ ਤਪਾਈ ਰਹਿਣੀ ਐ? ਹੈ ਹੁਣ ਕੀ ਹੋ ਗਿਆ, ਦੱਸੇਂਗੀ ਵੀ ਕੁਛ?
ਤਪੀ ਤਪਾਈ ਤੇ ਤੇਰੇ ਸਾਹਮਣੇ ਉਹ ਦੇਖ, ਭੋਲੇ ਦੀ ਬਹੂ ਕੋਲੇ ਨਾ ਦੋ ਮੁੰਡੇ ਹੋ ਗਏ, ਇੱਕ ਪਹਿਲਾਂ ਹੋ ਗਿਆ ਸਾਲ ਦੇ ਅੰਦਰ ਅੰਦਰ, ਇੱਕ ਹੋਰ ਹੋ ਗਿਆ, ਦੋ ਸਾਲਾਂ 'ਚ ਦੋ ਜਵਾਕ ਹੋ ਗਏ ਹੈ। ਆਪਣੇ ਆਈ ਨੂੰ ਆ ਚਾਰ ਸਾਲ ਹੋ ਗਏ ਆਈ ਨੂੰ। ਹੈਗਾ ਕੋਈ ਨਿੱਕਾ ਨਿਆਣਾ ਮਾੜਾ ਮੋਟਾ?
ਉਹ ਚ
ਜਮੀ ਜੇ ਕਹਿਨੀ ਆ ਤਾਂ ਖ- ਗਲ ਨੂੰ ਆਉਂਦੀ ਆ, ਬੁਰਕਾ ਭਰਦੀ ਆ ਮੇਰੇ।
ਉਹ ਚੱਲ ਕੋਈ ਨਹੀਂ, ਐਡੀ ਛੇਤੀ ਦੱਸ ਕੀ ਉਹ ਬੁੜੇ ਹੋ ਗਏ ਭਲਾ? ਹੋ ਜਾਊਗਾ ਨਾ ਤੇਰੇ ਨਹੀਂ, ਤੂੰ ਮੇਰੀ ਤਾਂ ਗੱਲ ਸੁਣ ਲੈ।
ਬੁੜੇ ਹੋ ਗਏ ਬੇ ਜਾ ਜਦੇ ਜਾਂ ਕਦੇ। ਹੂੰ।
ਆ ਤੇਰੇ ਨਹੀਂ ਆ ਚਾਰ ਸਾਲਾਂ ਬਾਅਦ ਹੋਇਆ ਸੀ, ਉਹ ਵੀ ਸੜਾ ਬੌਲਾ ਹੈ।
ਤੂੰ ਵੀ ਬੋਲਾ ਕਹਿੰਦਾ ਮੇਰੇ ਮੁੰਡੇ ਨੂੰ, ਨੂੰ ਵੀ ਬੋਲਾ ਕਹਿੰਦੀ ਐ। ਜੇ ਤੂੰ ਬੋਲਾ ਕਹਿੰਦਾ, ਤੇਰੀ ਰੀਸ ਨਾਲ ਨੂੰ ਬੋਲਾ ਕਹਿੰਦੀ ਹੈਗੀ। ਕਿ ਬੋਲੇ ਨੂੰ ਕੀ ਗੱਲ ਘਰੋਂ ਡੇ ਕੇ ਆਉਂਦਾ, ਇੱਟਾਂ ਵੱਟਾਂ ਹੀ ਮਾਰਦਾ ਮੇਰਾ ਪੁੱਤ ਕਿਸੇ ਦੇ।
ਉਹ ਬੋ ਉਹ ਬੌਲੇ ਨੂੰ ਉਹ ਬੌਲਾ ਹੀ ਆ, ਹੋਰ ਸਿਆਣਾ ਕਿਹੜੇ ਪਾਸਿਓਂ ਆ?
ਆਹੋ, ਫਿਰ ਜਵਾਕਾਂ 'ਚ ਹੁਣ ਜਵਾਕਾਂ ਵਰਗੀ ਮੱਤ ਆ, ਜਵਾਕਾਂ 'ਚ ਹੀ ਖੇਡੂਗਾ, ਫਿਰ ਕੀ ਹੋ ਗਿਆ?
ਜਵਾਕਾਂ 'ਚ ਤਾਂ ਖੇਡਦਾ ਰਹਿੰਦਾ ਉਹ।
ਆ ਨਸ਼ੇ ਵਾਲਿਆਂ ਨਾਲ ਤਾਂ ਨਹੀਂ ਖੇਡਦਾ, ਜਿਹੜੇ ਨਸ਼ੇ ਪੱਤੇ ਕਰਦੇ ਨੇ ਉਹਨਾਂ ਕੋਲੇ ਤਾਂ ਨਹੀਂ ਜਾਂਦਾ। ਫਿਰ ਕਹੇਗਾ ਇਹ ਨਸ਼ੇ ਕਰਨ ਲੱਗ ਗਿਆ, ਨਸ਼ਾ ਪੱਤਾ ਤਾਂ ਨਹੀਂ ਕਰਦਾ ਉਹ।
ਉਹ ਜੇ ਉਹਨੂੰ ਮਾੜੀ ਮੋਟੀ ਮੱਤ ਦੇਵੇਂਗੀ ਤਾਂ ਹੀ ਸਿੱਖੂਗਾ ਉਹ ਕੁਛ। ਗੋਲੀਆਂ ਖੇਡਣੇ ਸਿਖਾਇਆ ਉਹਨੂੰ, ਹੋਰ ਵੀ ਸਿਖਾ ਦੇ ਕੁਛ।
ਵਿਆਹ ਤਾਂ ਵਰਤਾ, ਹੁਣ ਤਾਂ ਬਹੂ ਦਾ ਹੱਕ ਹੈਗਾ, ਠੀਕ ਆ।
ਤੂੰ ਬਹੂ ਦਾ ਹੱਕ ਤਾਂ ਹੈਗਾ, ਤੂੰ ਵੀ ਮਾੜਾ ਮੋਟਾ ਸਮਝਾ ਦਿਆ ਕਰ ਉਹਨੂੰ।
ਕਹਿ ਦਿੰਨੀ ਆ, ਜੇ ਆ ਜਾਂਦਾ ਘਰੇ ਦੋ ਮਿੰਟ ਤਾਂ ਕਾਟੋਂ ਵਾਂਗੂ ਲੜੀ ਜਾਂਦੇ। ਉਹਨੂੰ ਕਹਿੰਦੇ ਆ, ਬਾਹਰ ਨਿਕਲ ਜਾ, ਬਾਹਰ ਵਗ ਜਾ ਕਰ ਕਿਸੇ ਟਾਈਮ, ਬਾਹਰ ਵਗ ਜਾ, ਉਹ ਬਾਹਰ ਵਗ ਜਾਂਦਾ, ਫਿਰ ਹੋਰ ਕੀ ਕਰੇ ਹੈ? ਮੈਂ ਤਾਂ ਕਿਹਾ ਤੀ ਖੜ ਜਾ, ਆ ਦੇਖ ਮੇਰੇ ਤੀ ਮੇਰੇ ਵੀ ਕਈ ਸਾਲਾਂ ਬਾਅਦ ਦੇਖਿਆ ਬਾਬਾ ਬਾਬੇ ਤੋਂ ਧਾਗਾ ਪਵਾਇਆ ਤੀਗਾ, ਫੇਰ ਹੋਇਆ ਤੀਗਾ।
ਹੂੰ।
ਜੇ ਮੈਂ ਇਹਨੂੰ ਧਾਗੇ ਨੂੰ ਕਹਿੰਦੇ ਆ ਭਾਈ ਧਾਗਾ ਸੁੱਤਾ ਕੋਈ ਪੁੱਛਿਆ ਉਹਨਾਂ ਨੂੰ ਕਰਾ ਲੈਂਦੇ ਆ, ਤਾਂ ਕਹਿੰਦੇ ਆ ਸਿਆਣਾ ਲਵੇ ਕੀ ਹੈਗਾ, ਡਾਕਟਰੀ ਇਲਾਜ ਆ। ਡਾਕਟਰ ਨੂੰ ਇਹਨਾਂ ਕਿਹੜਾ ਕੁਛ ਦੁਖਦਾ ਹੈਗਾ?
ਚੱਲ ਐਂ ਕਰ, ਕੇਰਾਂ ਉਹਦੀ ਮੰਨ ਕੇ ਦੇਖ ਲੈ, ਡਾਕਟਰ ਦੇ ਲਵੇ ਜਾਇਆ ਉਹ, ਕੀ ਪਤਾ ਲੱਗਦਾ ਕੋਈ ਨੁਕਸ ਹੋਵੇ।
ਡਾਕਟਰ ਉਹਦਾ ਭਣੋਈਆ ਨਾ, ਐਡੀ ਦਾ ਪਰਚੀ ਕੱਟ ਕੇ ਦੇ ਦੂਗਾ ਹੈ, ਇੰਨੀ ਬੰਨ ਦੂਗਾ ਦਵਾਈ ਵੀ ਖਾ ਲਓ, ਬੋਲ ਦਵਾਈਆਂ ਖਾਈ ਜਾਊਗੀ ਫਿਰ।
ਚੱਲ ਫਿਰ ਦਵਾਈ ਖਾ ਕੇ ਦੇਖ ਲੂ, ਕੀ ਪਤਾ ਲੱਗਦਾ ਕੋਈ ਰੱਬ ਸੁਣੇ ਲਵੇ।
ਉਹ ਦਵਾਈਆਂ ਨਾਲ ਜਵਾਕ ਹੋਣਗੇ। ਹੂੰ, ਮਰ ਜਾਣਾ ਤੂੰ ਵੀ ਆਪਦੀ।
ਹੁਣ ਤੂੰ ਤੂੰ ਕੀ ਕਹਿਣੀ ਆ ਵੀ ਬਾਬੇ ਲਵੇ ਲੈ ਕੇ ਜਾਊਂ?
ਮੈਂ ਤਾਂ ਇਹੀ ਕਹਿੰਦੀ ਮੈਂ ਬਾਬੇ ਲਵੇ ਜਾ ਆਉਂਦੀ। ਜੇ ਹੁਣ ਤੂੰ ਕਹਿਣਾਗਾ ਭਾਈ ਮੈਂ ਇਕੱਲੀ ਜਾ ਆਉਂਗੀ, ਹੋਰ ਕੀ ਹੈ।
ਬਾਬੇ ਦਾ ਇਹੋ ਜਿਹੇ ਹੁੰਦੇ ਨੇ, ਤੂੰ ਐ ਕਰੀ।
ਲੈ ਬਾਬੇ ਇਹ ਜਿਹੇ ਨੂੰ ਬਾਬਿਆਂ ਚ ਕੀ, ਹੋਰ ਸਾਰੇ ਪੰਜੇ ਉਂਗਲਾਂ ਇੱਕੋ ਸਿਆਰ ਥੋੜੀ ਹੁੰਦੀਆਂ ਨੇ।
ਯਾਰ ਮੈਂ ਤਾਂ ਕਿਸੇ ਦੇ ਦੇਖੇ ਨਹੀਂ ਕਿਹੜਾ ਸਾਧ ਟੱਲ ਲਮਕਦੇ ਫਿਰਦੇ ਨੇ। ਜੇ ਇਹ ਬਾਬੇ ਆਪ ਇਹੋ ਜਿਹੇ ਹੋਣ ਤਾਂ ਇਹ ਐ ਮੱਥੇ ਟਿਕਾਉਣ ਇਹ।
ਹੈ, ਸਮਝਦੀ ਨਹੀਂ?
ਵੇ ਮੱਥਾ ਟਿਕਾਉਣ ਤੈਨੂੰ ਕੀ ਕਹਿੰਦੇ ਨੇ, ਮਾੜਾ ਨਹੀਂ ਬੋਲਿਆ ਕਰਦੇ ਕਿਸੇ ਨੂੰ ਬਾਬੇ ਨੂੰ।
ਓਏ ਇਹਨਾਂ ਦੇ ਤਾਂ ਇਹ ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ, ਸਾਰੇ ਵਹਿਮ ਨੇ। ਇਹ ਤਾਂ ਆਪ ਘਰ ਬਾਰ ਛੱਡੀ ਫਿਰਦੇ ਨੇ ਜਵਾਕ ਪਾਲਣ ਦੇ ਮਾਰੇ।
ਭੂਤ ਪ੍ਰੇਤ ਨਹੀਂ ਮੈਂ ਕਹਿੰਦੀ ਹੈਗੀ, ਵੀ ਇਹਨਾਂ 'ਚ ਕਈ ਵਾਰ ਉਪਰੀ ਹਵਾ ਹੋ ਜਾਂਦੀ ਆ। ਹੁਣ ਕੀ ਪਤਾ ਹੁੰਦਾਗਾ ਇਹਦੇ ਪੇਕਿਆਂ ਦੀ ਕੋਈ ਕਾਸਰ ਮਾਸਰ ਹੋਵੇ, ਉਹ ਵੀ ਹੋ ਜਾਂਦਾ ਹੁੰਦਾਗਾ।
ਚੱਲ ਦੇਖ ਲਾ, ਉਹ ਤਾਂ ਫਿਰ ਤੇਰੀ ਮਰਜ਼ੀ ਆ।
ਹੋਰ ਜੇ ਚੱਲ ਮੈਨੂੰ ਤਾਂ ਦੇਖਾਂ ਊਂ ਤਾਂ ਕੁਛ ਨਹੀਂ ਕੇਰਾ, ਮੈਂ ਪਹਿਲਾਂ ਮੈਂ ਜਾਊਂਗੀ ਬਾਬੇ ਲਵੇ, ਬਾਕੀ ਜਿਵੇਂ ਕਹੂਗਾ ਬਾਬਾ ਬਹੂ ਨੂੰ ਲੈ ਜਾਊਂਗੀ ਜੇ ਮੰਨੂਗੀ।
ਹੂੰ। ਚੱਲ ਦੇਖ ਲਈ ਫਿਰ, ਦਿਖਾ ਦੀ।
ਹੋਰ ਆਈਆਂ ਵੀ ਚੱਲ ਜਵਾਕ ਜੱਲਾ ਹੋ ਜਾਊਗਾ ਕੋਈ ਕੋਈ ਆਪਾਂ ਵੀ ਆਹਰ ਲੱਗ ਜਾਂਗੇ। ਹੈਂ।
ਹੋਰ ਮੈਂ ਤਾਂ ਆਪ, ਮੇਰਾ ਕਿਹੜਾ ਦੱਸ ਭਲਾ ਜੀ ਨਹੀਂ ਕਰਦਾ ਵੀ ਮੈਂ ਪੋਤੇ ਨੂੰ ਆਪਦੇ ਨੂੰ ਖੜਿਆਵਾਂ ਹੈ, ਮੇਰੇ ਅੱਗੇ ਪਿੱਛੇ ਫਿਰੇ ਹੈ।
ਹੂੰ। ਮੇਰਾ ਵੀ ਜੀ ਕਰਦਾ। ਕਿਹਦਾ ਆ ਗਿਆ ਫੋਨ?
ਲੈ ਪਤਾ ਨਹੀਂ ਕਿਹਦਾ।
ਹੈਂ, ਕੋਈ ਖੈਰ ਸੁੱਖ ਦਾ ਹੋਵੇ।
ਓਏ ਇਹ ਤਾਂ
ਕੰਪਨੀ ਵਾਲਿਆਂ ਦਾ।
ਕੰਪਨੀ ਵਾਲਿਆਂ ਦਾ ਹੈ, ਤੰਗ ਕਰੀ ਜਾਂਦੇ ਨੇ।
ਤੇ ਕੰਪਨੀ ਵਾਲੇ ਵੀ ਬਾਲਾ ਕਰਦੇ ਨੇ, ਪੈਸੇ ਮੁੱਕਣ ਵਾਲੇ ਹੋਣੇ ਤਾਂ ਹੀ ਕਰਦੇ ਹੁੰਦੇ ਨੇ, ਜੇ ਪੈਸੇ ਮੁੱਕਣ ਵਾਲੇ ਹੋਣ।
ਹੋਰ ਹੋਰ ਉਦੋਂ ਹੀ ਕਰਦੇ ਹੁੰਦੇ ਨੇ ਇਹ।
ਹੋਰ ਨਾ ਫੋਨ ਜਾਂ ਬਿੰਦ ਝੱਟ ਮੈਨੂੰ ਵੀ ਦੇ ਦਿਆ ਕਰ, ਮੈਂ ਵੀ ਦੇਖ ਲੂੰਗੀ ਇਹ ਚ ਕੀ ਹੈਗਾ।
ਚੱਲ ਤੇਰੇ ਵਾਲਾ ਕਿੱਥੇ ਗਿਆ?
ਮੇਰੇ ਵਾਲਾ ਤਾਂ ਸੋਟ ਆ ਗਿਆ, ਉਹਦੇ ਚ ਕਿਹੜਾ ਵੀਡੀਓ ਚੱਲਦੇ ਨੇ ਮਟਰੌਲਾ, ਮੇਰੇ ਵਾਲਾ ਕਿਹਨੂੰ ਦਿੱਤਾ।
ਲੈ ਲੈ ਛੋਟਾ ਹੈ ਉਹ, ਐਡਾ ਫੋਨ ਆ ਉਹ ਛੋਟਾ ਹੈ।
ਆਹ ਆਹ
ਤੈਨੂੰ ਕੀ ਆਈਫੋਨ ਨਾ ਲਿਆ ਦਾਂ?
ਹੂੰ ਹੂੰ, ਉਹ ਕਿੱਥੇ ਮੇਰੇ ਕਰਮਾਂ ਚ।
ਹੂੰ।
ਲੈ ਚੱਲ ਚੰਗਾ ਠੀਕ ਹੈ, ਮੈਂ ਤਾਂ ਤੂੰ ਹੀ ਸਿੱਧੀ ਕਰਦੇ। ਮੈਂ ਤਾਂ ਹੁਣ ਝਾੜੂ ਜਲਾ ਕੇ ਇੱਕ ਤਾਂ ਤਾਂ ਠੰਡ ਲੱਗ ਗਈ, ਦੇਖੋ ਦਰਦ ਜਿਹਾ ਹੁੰਦਾ ਗਾ ਉਰੇ ਨਾ ਤੂੰ ਹੀ ਚ ਹੁੰਦਾ ਜ਼ਹਿਰ ਹੋਇਆ।
ਫਿਰ ਦਵਾਈ ਲੈ ਲੈ।
ਠੰਡ ਲੱਗ ਗਈ ਮੈਨੂੰ ਤਾਂ ਲੱਗਦਾ।
ਠੰਡ ਲੱਗ ਗਈ, ਠੰਡ ਕੀ ਥੋੜੀ ਹੋ ਰਹੀ ਹੈ।
ਜਾਂ ਤੂੰ ਜਾਏਗਾ ਜਿਵੇਂ ਡਾਕਟਰ ਦੇ ਕੋਲ ਦੋ ਖੁਰਾਕਾਂ ਲਿਆ ਦੀਆਂ ਈ।
ਚੱਲ ਠੀਕ ਹੈ, ਮੈਂ ਲਿਆ ਦੂੰਗਾ।
ਹੋਰ ਲਿਆ ਕੇ ਦੇ ਦੋ ਖੁਰਾਕਾਂ, ਕਹਿੰਦੇ ਦਰਦ ਜਿਹਾ ਹੋ ਜਾਂਦਾ, ਠੰਡ ਦੀ ਸ਼ਿਕਾਇਤ ਹੋ ਰਹੀ ਆ। ਚੰਗਾ ਹਾਂ ਜਾ ਮਾੜਾ ਜਿਹਾ ਆ ਗੇਟ ਝੰਮ ਜੀ, ਹਵਾ ਵੜਦੀ ਇੱਥੋਂ ਦੀ ਫਿਰ।
ਚੱਲ ਕੋਈ ਨਹੀਂ, ਕੋਈ ਨੀ। ਚੰਗਾ ਚੰਗਾ।
ਹੋਰ ਚੱਲ ਆ ਵਧੀਆ ਹੋਇਆ, ਇਹਦੇ ਕੇਰਾਂ ਇਹਦੇ ਬਾਪ ਨਾਲ ਸਲਾਹ ਕਰ ਲਈ, ਇਹ ਕਹਿੰਦਾ ਵੀ ਚੱਲ ਜਾ ਆਈ ਬਾਬੇ ਲਵੇ। ਦੇਖੂੰਗੀ ਪਹਿਲਾਂ ਮੈਂ ਬਾਬੇ ਲਵੇ ਜਾ ਕੇ ਆਊਂ ਇੱਕ ਦਿਨ ਟਾਈਮ ਜਾ ਕੱਢ ਕੇ। ਅੱਜ ਤਾਂ ਨਹੀਂ ਜਾਂਦੀ ਹੈਗੀ, ਅੱਜ ਤਾਂ ਨਾ ਮੇਰਾ ਪਤਾ ਨਹੀਂ ਕੀ ਹੋ ਰਿਹਾ, ਠੰਡ ਦੀ ਸ਼ਿਕਾਇਤ ਹੋ ਗਈ। ਸਾਰਾ ਦਿਨ ਤਾਂ ਕੰਮ ਕਰਦੀ ਫਿਰਦੀ ਰਹਿੰਦੀ ਆ, ਇਹ ਤਾਂ ਗੋਰ ਖੋਜੀਆਂ ਹੀ ਫਿਰਦੇ ਨੇ ਸਾਰਾ ਦਿਨ, ਕੰਮ ਤਾਂ ਕਰਦੀ ਨਹੀਂ ਹੈਗੀ। ਇਹਨੂੰ ਚੰਡ ਕੇ ਨਾ ਕੰਮ ਤੇ ਲਾਉਂ, ਨਾਲੇ ਬਾਬੇ ਲਵੇ ਜਾ ਕੇ ਆਊਂ ਨਾ, ਬਾਬੇ ਨੂੰ ਕਹੂੰਗੀ ਬਾਬਾ ਇਹੋ ਜਿਹਾ ਕੁਛ ਕਰਕੇ ਦੇ ਸਾਡੀ ਬਹੂ ਜਿਹੜੀ ਊਰੀ ਵਾਂਗੂ ਘੁੱਕਦੀ ਫਿਰਿਆ ਕਰੇ, ਕੰਮ ਕਰਦੀ ਫਿਰਿਆ ਕਰੇ, ਕੰਮ ਦਾ ਨੀ ਡੱਕਾ ਤੋੜ ਕੇ। ਇਹਨੂੰ ਪੱਕਾ ਉੱਪਰੀ ਹਵਾ ਹੋਣੀ, ਜਿਹੜੀ ਉੱਪਰੀ ਹਵਾ ਹੁੰਦੀ ਆ ਨਾ ਉਹ ਕੰਮ ਨਹੀਂ ਕਰਨ ਦਿੰਦੀ ਹੈਗੀ ਜਨਾਨੀ ਨੂੰ। ਹਾਂ ਪੱਕਾ ਗਾ, ਇਹਨੂੰ ਕੋਈ ਕਸ ਮਸ ਰਿਹਾ ਜੈ ਰੋਈ ਨੂੰ ਮੈਨੂੰ ਤਾਂ ਲੱਗਦਾ। ਓਹੋ
ਬੇਬੇ ਬੇਬੇ ਮਾਸੀ ਕਿੱਥੇ ਹੈ?
ਇਹਦੇ ਆ ਗਏ ਕੋਲੇ ਜਵਾਕ। ਹਾਂ ਪੁੱਤ ਕੀ ਕਹਿੰਦੇ ਹੋ?
ਬੇਬੇ ਬੇਬੇ ਮਾਸੀ ਕਿੱਥੇ ਹੈ?
ਮਾਸੀ? ਮਾਸੀ ਉਹ ਅੰਦਰ ਹੋਣੀ ਪੁੱਤ, ਬਹਿ ਜਾ ਬਹਿ ਜਾ ਉਰੇ ਬਹਿ ਜਾ ਮੇਰੇ ਪੁੱਤ। ਆਏ ਹਾਏ ਖੇਡਣ ਆਏ ਹੋਗੇ ਤੁਸੀਂ? ਸਾਡੇ ਕਿਹੜਾ ਜਵਾਕ ਆ ਵੀ ਜਵਾਕ ਨਾਲ ਖੇਲ ਲੋਗੇ। ਐ ਦੱਸ ਇਹੀ ਜਵਾਕਾਂ ਕੁੜੇ ਉਰਾਂ ਆਈ ਨੀ ਚਰਨੋ।
ਆਉਂਦੀ ਆ ਪੁੱਤ। ਹੋਰ ਕਿਵੇਂ ਹੋ, ਠੀਕ ਆ?
ਹਾਂਜੀ ਬੇਬੇ।
ਨਾਨਕੇ ਨਹੀਂ ਗਈ ਤੂੰ? ਗਈ ਨਹੀਂ? ਅੱਛਾ।
ਹਾਂਜੀ ਬੇਬੇ।
ਬਹਿ ਜਾ। ਆ ਜਵਾਕ ਆਏ ਨੇ, ਕਹਿੰਦੀ ਬੇਬੇ ਮਾਸੀ ਕਿੱਥੇ ਹੈਗੀ? ਆ ਦੇਖ ਲੈ, ਦਿਲ ਕਰਦਾਗਾ ਮੇਰਾ ਇਹਨਾਂ ਕਣੀ ਦੇਖ ਕੇ।
ਇਹਦੀ
ਆਪ ਜਵਾਕਾਂ ਨਾਲ ਸਾਰਾ ਦਿਨ ਬੁਲਾਉਂਦੀ ਆ ਤੇਰੇ ਕੋਲੇ ਤਾਂ ਹੀ ਆਉਂਦੇ ਨੇ। ਨਹੀਂ ਜੇ ਆਪਣੇ ਵੀ ਕੋਈ ਛੋਟਾ ਜਿਹਾ ਜਵਾਕ ਹੋਵੇ ਫਿਰ ਠੀਕ ਨਹੀਂ ਹੈਗਾ।
ਉਹ ਬੇਬੇ, ਇਹਦੀ ਮੰਮੀ ਕੋਲ ਨਾ ਮੇਰਾ ਸੂਟ ਸਿਮਣਾ ਦਿੱਤਾ ਹੋਇਆ, ਤਾਂ ਪੁੱਛਣ ਆਏ ਹੋਣਗੇ, ਫਿਟਿੰਗ ਫੁਟਿੰਗ ਦੇਖਣੀ ਹੋਊਗਾ ਉਹਨੇ।
ਆ ਕੱਲੇ ਸੂਟੇ ਸਮਿਆਈ ਜਾਈ, ਜਵਾਕਾਂ ਦੇ ਲੰਗੋਟ ਨਾ ਸਮਿਆਈ। ਛੋਟਾ ਜਿਹਾ ਮੈਨੂੰ ਆਇਆ ਮੇਰਾ ਪੋਤਾ ਪੋਤੀ ਹੋਵੇ, ਮੈਂ ਕਹਾਂ ਕੁੜੇ ਦੇ ਲੰਗੋਟ ਜੇ ਸਿਆਉਂਦੇ ਛੋਟੇ ਛੋਟੇ ਹੈ। ਦੱਸ ਝੁੱਗੇ ਕੱਚੀਆਂ ਉਹਨਾਂ ਦੇ ਨਾ ਸਮਿਆਈ, ਆਪਦੀ ਸੂਟ ਸਮਿਆ ਲਈ।
ਉਹ ਬੇਬੇ, ਜਦੋਂ ਰੱਬ ਨੇ ਦੇਣਾ ਹੋਊ ਦੇ ਦੂਗਾ, ਮੈਂ ਕਹੀ ਤਾਂ ਜਾਨੀ ਆ। ਚਲੋ ਪੁੱਤ, ਮੈਂ ਆਉਣੀ ਆ।
ਜਾਨੀ ਹੋ? ਅੱਛਾ ਖੇਲ ਲੋ ਚੰਗਾ, ਉਹ ਤੇ ਖੇਲ ਲੋ ਅੰਦਰ। ਹੋਰ ਉਹ ਪਈ ਉਹ ਪਏ ਨੇ, ਉਹਨਾਂ ਨਾਲ ਖੇਡਣ ਜਾਣਗੀਆਂ। ਉਹ ਬੱਟੇ ਜੇ ਪਏ ਨੇ, ਬੱਟਿਆਂ ਨਾਲ ਖੇਡਦੀਆਂ ਨੇ ਇਹ ਆ ਕੇ, ਹੈਂ, ਉਹਨਾਂ ਨਾਲ ਹੀ ਰੋੜੇ ਖੇਡੀ ਜਾਂਦੀਆਂ ਨੇ।
ਚੱਲ ਬੇਬੇ ਕੋਈ ਨਾ, ਰੱਬ ਦੇ ਜੀ ਨੇ, ਖੇਡ ਲੈਣ ਦੇ।
ਉਹ ਤਾਂ ਰੱਬ ਦੇ ਜੀ ਨੇ, ਤੇਰਾ ਰੱਬ ਦਾ ਜੀ ਕਿੱਧਰ ਵਗ ਗਿਆ? ਐਂ ਤਾਂ ਦੱਸ ਦੇ।
ਬੇਬੇ ਤੂੰ ਮੇਰੀ ਗੱਲ ਮੰਨ ਲੈ, ਇੱਕ ਵਾਰ ਕਹੇ ਤੂੰ ਡਾਕਟਰ ਨੂੰ ਦਿਖਾ ਲੈਨੇ ਆ ਆਪਾਂ, ਤੂੰ ਮੰਨਦੀ ਹੀ ਨਹੀਂ ਹੈਗੀ, ਹੁਣ ਮੈਂ ਕੀ ਕਰ ਸਕਦੀ ਆ ਇਹਦੇ 'ਚ?
ਹਾਂ, ਤੇਰਾ ਭਣੋਈਆ ਲੱਗਦਾ ਡਾਕਟਰ ਵੀ ਉਹਦੇ ਦਰਸ਼ਨ ਪਾ ਕੇ ਆਵੇਂਗੀ? ਹਾਂ, ਜਦ ਬੋਲੂ ਡਾਕਟਰ ਨੂੰ ਤਾਂ ਕਹਿੰਦਾ ਡਾਕਟਰ, ਇਹੋ ਜਿਹੀ ਤੇਰੀ ਕੀ ਅੱਖ ਲੱਗੀ ਹੋਈ ਆ ਡਾਕਟਰ ਨਾਲ, ਭੈਣ ਦੇ ਕਸਮ ਨਾਲ।
ਬੇਬੇ ਮੈਂ ਥੋੜੀ ਕਿਹਾ ਵੀ ਮੇਰੇ ਕਹੇ ਤੋਂ ਉਹ ਡਾਕਟਰ ਲਵੇ ਜਾਓ, ਮੈਂ ਤਾਂ ਐਂ ਕਹਿੰਦੀ ਡੇਢ ਲਵੇ ਤੁਹਾਡਾ ਜੀ ਕਰਦਾ ਉਹਦੇ ਲਵੇ ਦਿਖਾ ਲਓ।
ਨਾ ਜਿਹੜਾ ਨਾ ਮੈਂ ਤੂੰ ਕਹੇਂਗੀ ਤੇਰੀ ਅੱਖ ਲੱਗੀ ਹੋਈ ਉਹਦੇ ਨਾਲ, ਦੱਸ ਪਹਿਲਾਂ ਕਿਹੜਾ ਗਾ ਉਹ ਕੰਜਰ, ਹਾਂ, ਜਿਹੜਾ ਤੈਨੂੰ ਬਾਰੀ-ਬਾਰੀ ਬੁਲਾਉਂਦਾ ਵੀ ਛੇਤੀ ਡਾਕਟਰ ਨੂੰ ਦਿਖਾ ਕੇ ਉਹ ਡਾਕਟਰ ਨੂੰ ਤੈਨੂੰ ਦੱਸ ਤੇਰੇ ਕੀ ਉਹ ਹੁੰਦਾਗਾ? ਹੈ ਮੇਰੇ ਮੂੰਹ ਚੋਂ ਹੋਰ ਕੁਛ ਤਾਂ ਟੱਪਾ ਨਿਕਲਿਆ ਸੀਗਾ ਮੈਂ ਤਾਂ ਨਾ ਮਾੜਾ ਬੁਲਾਇਆ ਕਰ, ਨਾ ਮਾੜਾ ਬੁਲਾਇਆ ਕਰ, ਨਹੀਂ ਮੇਰਾ ਕਾਲਜਾ ਮੱਚਿਆ ਪਿਆ। ਅੱਧੀ ਦਾ ਮੈਂ ਬਿਮਾਰ ਤੈਂ ਕਰਕੇ ਆ, ਤੂੰ ਮਾਰੇਂਗੀ ਕਿਸੇ ਦਿਨ ਮੈਨੂੰ।
ਬੇਬੇ ਮੈਂ ਤਾਂ ਕੁਛ ਕਿਹਾ ਹੀ ਨਹੀਂ, ਤੁਸੀਂ ਉਹ ਚਾਰੇ ਪੈਰ ਚੱਕ ਕੇ ਪੈ ਜਾਂਦੇ ਹੋ।
ਹਾਂ, ਹੋਰ ਮੈਂ ਤਾਂ ਚਾਰੇ ਪੈਰ ਆਪੇ ਚੱਕਦੀ ਆ, ਮੈਂ ਤਾਂ ਆਪੇ ਚਾਰ ਪੈਰ ਚੱਕਦੀ ਆ। ਦੇਖ ਤਾਂ ਸਹੀ ਤੁਸੀਂ ਚੁਕਾਉਂਦੇ ਆ ਮੈਨੂੰ। ਹਾਂ, ਗੋਲੀ ਵਰਗੀ ਹਵਾ ਚੱਲਦੇ ਜ਼ਹਿਰ ਹੋਈ ਵਿੱਚ ਦੀ ਟੱਪਦੀ ਆ। ਆ ਮਾਰਨਗੇ ਇਹ ਮੈਨੂੰ, ਪਤਾ ਨਹੀਂ ਕਦ ਪੈਂਡਾ ਸੁੱਟੂਗਾ ਇਹਨਾਂ ਨਾਲ, ਮਾੜੀ ਲਾਦ ਨਾਲ ਮੇਰਾ। ਐ ਬਾਈ
ਬੇਬੇ ਰੋਟੀ ਖਾ ਲੈਂਦੀ।
ਜ਼ਹਿਰ ਖਵਾ ਦੋ ਮੈਨੂੰ ਤਾਂ, ਜ਼ਹਿਰ ਖਵਾ ਦੋ, ਮੈਂ ਤਾਂ ਜ਼ਹਿਰ ਖਾਊਂਗੀ, ਮੈਂ ਨਹੀਂ ਗੋਲੀ ਖਾਂਦੀ। ਤੇਰਾ ਬਾਪ ਦਵਾਈ ਲੈਣ ਗਿਆਗਾ, ਰੋਟੀਆਂ ਖਾ ਲਾ ਕਹਿੰਦੀ।
ਚੱਲ ਬੇਬੇ ਆਰਾਮ ਕਰ ਲੈ ਫਿਰ।
ਓਹੋ, ਆਏ ਵੇ ਮੇਰਾ ਮੰਜਾ ਘੁੰਮੀ ਜਾਂਦਾ ਵੇ। ਓਹੋ,
ਕਿਉਂ ਬੇਬੇ, ਕਿਵੇਂ ਪੈ ਗਈ?
ਕੰਮ ਗੇਰੀਆਂ ਚੱਲ ਰਹੀਆਂ ਵੇ, ਮੇਰਾ ਮੰਜਾ ਘੁੰਮਣ ਲੱਗ ਰਿਹਾ ਵੇ।
ਮੰਜਾ ਘੁੱਕਣ ਲੱਗ ਰਿਹਾ?
ਹਾਂ, ਚੱਕਰ ਆਈ ਜਾਂਦੇ ਨੇ, ਕਮੇਰੀਆਂ ਚੜਾ ਰੱਖੀਆਂ ਨੇ ਮਾੜੀ ਲਾਦ ਨੇ।
ਕਿਉਂ? ਨੂੰਹ ਨਾਲ ਘੱਟ ਲੜ ਲਿਆ ਕਰ।
ਤੈਨੂੰ ਤਾਂ ਆਪ ਬਹੂ ਦਾ ਤਰਸ ਆਉਂਦਾ, ਤੂੰ ਕੀ ਘੱਟਾਂਗਾ ਮਲੰਗ ਕਿਸੇ ਤੋਂ।
ਉਹ ਨਾ ਬੇਬੇ ਨੂੰ ਤਾਨੇ ਮਿਹਣੇ ਮਾਰਿਆ ਕਰ ਤੂੰ।
ਹਾਂ, ਤਾਨੇ ਮਿਲੇ ਵੇ।
ਹਾਂ
ਗੋਦ ਪਵਾ ਲਓ ਵੇ ਜਵਾਕ ਕਿਸੇ ਦਾ, ਗੋਦ ਪਵਾ ਲਓ,
ਹਾਂ, ਰੱਬ ਦੀ ਦੇਣ ਹੈ ਰੱਬ।
ਰੱਬ ਦੀ ਦੇਣਾ। ਤੂੰ ਸਾਰਾ ਦਿਨ ਬਾਹਰੇ ਫਿਰੀ ਜਾਇਆ ਕਰ ਧੱਕੇ ਖਾਂਦਾ।
ਆ ਮੈਂ ਤਾਂ ਧੱਕੇ ਖਾਂਦਾ ਫਿਰਦਾ ਹਾਂ।
ਹਾਂ, ਕਿਸੇ ਅਹ, ਉਹ ਕਰਿਆ ਕਰ, ਮੱਥਾ ਮੁੱਥਾ ਟੇਕ ਲਿਆ ਕਰ ਕਿਸੇ ਬਾਬੇ ਦਾ।
ਰਹਿਣ ਦੇ ਬਸ, ਤੂੰ ਵਗ ਜਾ ਸਾਧਾਂ ਲਵੇ।
ਕਿਉਂ ਮੇਰੇ ਸਾਥ ਸਾਲੇ ਲੱਗਦੇ ਨੇ ਸਾਧਾਂ ਦੇ ਵਗ ਜਾ, ਮੈਂ ਕਦੋਂ ਵਗ ਜਾਂਦਾ ਲਵੇ?
ਹਾਂ ਹਾਂ, ਮੈਨੂੰ ਪਤਾ ਜਿਹੜੀ ਤਾਈ ਮਾਂ ਕਰ ਤੂੰ ਲੱਗੀ ਫਿਰਦੀ ਹੈ।
ਲੈ ਤਾਈ ਨੂੰ ਤੇਰੀ ਤਾਈ ਨੇ ਕੀ ਕਹਿਤਾ?
ਉਹ ਸਾਰਾ ਕੁਝ ਉਹੀ ਸਿਖਾਉਂਦੀ ਹੈ ਤੈਨੂੰ, ਉਹੀ ਪੜ੍ਹਤੀਆਂ ਪੜਾਉਂਦੀ ਐ।
ਮੇਰੀ ਗੱਲ ਸੁਣ ਲੈ, ਜੇ ਤਾਈ ਦੇ ਮਗਰ ਲੱਗ ਜਾਂਦੀ ਨਾ ਮੈਂ ਵੇ, ਉਹ ਦੇਖ ਲੈ ਤੇਰੀ ਤਾਈ ਦੇ ਬੋਗੜ ਬਿੱਲੇ ਵਰਗੇ ਦੋ ਪੋਤੇ ਹੋ ਰਹੇ ਨੇ ਵੇ, ਦੋ ਹੋ ਰਹੇ ਨੇ ਵੇ, ਕੋਟਨੇ ਵਰਗੇ ਜਵਾਕ ਜੰਮੇ ਨੇ ਬਹੂ ਨੇ।
ਉਹ ਜਾਣ ਦੇ, ਜਾਣ ਦੇ ਮਾਂ, ਜਾਣ ਦੇ, ਰਹਿਣ ਦੇ।
ਹਾਂ, ਤੇਰੀ ਬਹੂ ਦੇ ਕਤੂਰਾ ਨਹੀਂ ਜੰਮਿਆ ਗਿਆ, ਉਹ ਦੇਖ ਲੈ ਕੋਟਨੇ ਵਰਗੇ ਜਵਾਕ ਜੰਮਤੇ।
ਹਾਂ ਹਾਂ, ਰਹਿਣ ਦੇ ਯਾਰ, ਕਿਉਂ ਘਰ ਜਾਣੇਗੀ ਮੇਰਾ?
ਹਾਂ, ਹਾਏ ਵੇ, ਮੈਨੂੰ ਤਾਂ ਚੱਕਰ ਆਉਂਦੇ ਨੇ ਵੇ, ਮੈਨੂੰ ਲੈ ਜਾਓ ਚੱਕ ਕੇ।
ਆਈ ਜਾਣ ਦੇ, ਪਈ ਰਹਿ। ਐ ਲੈ ਦੇ ਕੇ।
ਮਾੜੀ ਲਾਦ, ਮੈਂ ਛੋਟੀ ਮਾਰੀਏ ਫਿਰਦੀ ਆ, ਛੋਟੀ ਮਾਰੀ ਫਿਰਦੀ ਆ ਕੰਜਰੋ। ਆਏ ਕੁੜੇ, ਮੈਂ ਕੀ ਕਰਾਂ, ਕਿੱਧਰ ਵਗ ਜਾ, ਕਿੱਧਰ ਵਗ ਜਾ। ਤੇਰਾ ਮੇਰੇ ਪਿਓ ਦੀ ਰੰਨ ਉਹ ਵੀ ਅੰਦਰੇ ਬੈਠ ਗਈ, ਅੰਦਰੇ ਵਗ ਗਿਆ ਮੁੰਡਾ ਹੈ। ਚੱਲ ਹਾਂ, ਤੂੰ ਪਿੱਟ ਨਾ ਹੁਣ, ਅੰਦਰ ਵਗ ਗਿਆ, ਵਗ ਜਾਣ ਦੇ। ਠੀਕ ਆ, ਮਾੜਾ ਮੋਟਾ ਕੋਈ ਗੱਲਬਾਤ ਕਰਨ, ਗੱਲਾਂ ਬਾਤਾਂ ਕੀ ਕਰਨਗੇ, ਚੁਗਲੀਆਂ ਕਰਨਗੇ ਮੇਰੀਆਂ। ਹਾਂ, ਚੁਗਲੀਆਂ ਕਰਨਗੇ। ਉਹ ਇਹਦਾ ਬਾਪ ਹੁਣ ਤੱਕ ਰੋ ਨਹੀਂ ਮਰਿਆ ਹੈਗਾ, ਆਇਆ ਹੈਗਾ। ਓਹੋ, ਹਾਏ ਵੇ ਰੱਬਾ, ਮਰ ਗਈ ਵੇ।
ਕਰਨੋ, ਕੀ ਗੱਲ ਹੋ ਗਈ? ਮੂੰਹ ਜਿਹਾ ਬਣਾ ਰੱਖਿਆ ਤੈਂ।
ਕੀ ਦੱਸਾਂ ਜੀ ਤੁਹਾਨੂੰ, ਆ ਮੰਮੀ ਨੂੰ ਦੇਖ ਲਓ, ਸਾਰਾ ਦਿਨ ਲੜਦੇ ਰਹਿੰਦੇ ਆ ਜੀ, ਸਾਰਾ ਦਿਨ ਗਾਲਾਂ। ਪਤਾ ਨਹੀਂ ਮੈਂ ਕੀ ਮਾੜਾ ਕਰਤਾ ਮੰਮੀ ਦਾ।
ਉਹ ਪਈ ਐ ਬਾਹਰ ਚ ਮੰਜਾ ਡਾਈ। ਮੈਂ ਕਹਿ ਕੇ ਆਇਆ, ਮੈਂ ਨਾ ਉਹਦੇ ਨਾਲ ਇੰਨਾ ਲੜਿਆ ਕਰ। ਕਹਿੰਦੀ ਤੇਰੀ ਤਾਈ ਦੇ ਤਾਂ ਦੋ ਜਵਾਕ ਨੇ। ਮੈਂ ਹੋ ਜਾਊਗਾ ਫਿਰ, ਕਿੱਡੀ ਗੱਲ ਐ, ਹਰ ਦਿਨ ਇੱਕੇ ਗੱਲ ਚੱਬੀ ਜਾਂਦੀ ਐ।
ਮੈਂ ਕਿਹਾ ਜੀ ਹੁਣ ਦੱਸੋ ਮੈਂ ਕੀ ਕਰਾਂ, ਡਾਕਟਰ ਦੇ ਆਪਾਂ ਨੂੰ ਨਹੀਂ ਜਾਣ ਦਿੰਦੀ ਹੈਗੀ ਬੇਬੇ। ਮੈਂ
ਇਹ ਤਾਂ ਸਾਧਨ ਤੇ ਜਾਊਗੀ, ਪੁੱਛਾ ਲੈਣ ਵਾਲਿਆਂ ਦੇ।
ਦੇਖੋ ਜੀ ਸਾਇੰਸ ਨੇ ਕਿੰਨੀ ਤਰੱਕੀ ਕਰ ਲਈ। ਇਹੀ ਗੱਲ ਮੈਂ ਮੰਮੀ ਜੀ ਨੂੰ ਕਹੀ ਆ, ਆਪਾਂ ਨੂੰ ਕਿਸੇ ਡਾਕਟਰ ਨੂੰ ਦਿਖਾਉਣਾ ਚਾਹੀਦਾ ਗਾ। ਫਿਰ ਮੇਰੀ ਮੇਰੀ ਗੱਲ ਮੇਰੀ ਗੱਲ ਸੁਣਦੀ ਨਹੀਂ ਹੈਗੀ ਜੀ ਬੀਬੀ, ਲੜਨ ਲੱਗ ਜੀ।
ਆਹੋ, ਆਹ ਕਾਹਨੂੰ ਸਮਝਦੀ ਐ? ਹਾਂ, ਪਹਿਲਾਂ ਬਾਪੂ ਦੀ ਨਹੀਂ ਸਮਝੀ, ਹੁਣ ਮੇਰੀ ਨਹੀਂ ਸਮਝਦੀ। ਇਹੀ ਗੱਲ ਏ। ਮੈਂ ਤਾਂ ਕਹਤਾ ਮੈਂ ਤਲਾਕ ਕਰਾ ਕੇ ਹਟੇਂਗੀ ਸਾਡਾ, ਗੱਲ ਨਹੀਂ ਬਾਤ ਨਹੀਂ ਕੋਈ।
ਦੇਖੋ ਜੀ ਮੈਂ ਤਾਂ ਚਾਹੁੰਦੀ ਨਹੀਂ ਵੀ ਇਹੋ ਜਿਹੀ ਕੋਈ ਗੱਲ ਹੋਵੇ, ਬੇਬੇ ਹੀ ਇਹੋ ਜਿਹੀਆਂ ਗੱਲਾਂ ਕਰਦੀ ਆ। ਅੱਜ ਸਵੇਰੇ ਬੇਬੇ ਪਤਾ ਕੀ ਕਹਿੰਦੀ, ਕਹਿੰਦੀ ਮੈਂ ਤੈਨੂੰ ਦੂਜਾ ਵਿਆਹ ਕਰੂੰਗੀ ਮੇਰੇ ਮੁੰਡੇ ਦਾ।
ਆਹੋ, ਕਰਾਉਣ ਲੱਗਿਆ ਮੈਂ ਇਹਦੇ ਲੱਗੇ ਪਿੱਛੇ ਦੂਜਾ ਵਿਆਹ। ਕੋਈ ਨਾ, ਕਰਦਾ ਮੈਂ ਬਾਪੂ ਨਾਲ ਗੱਲ।
ਤੁਸੀਂ ਕਰ ਲਓ ਜੀ ਗੱਲ, ਬਾਕੀ ਮੇਰਾ ਤਾਂ ਜੀ ਕੋਈ ਕਸੂਰ ਨਹੀਂ ਹੈਗਾ, ਮੈਂ ਤਾਂ ਕੁਛ ਨਹੀਂ ਬੋਲੀ ਜੀ, ਰੋਟੀ ਪੁੱਛੀ ਸੀ।
ਕੋਈ ਨਾ, ਤੂੰ ਫਿਕਰ ਨਾ ਕਰ, ਜਮੀ ਟੈਨਸ਼ਨ ਨਾ ਲਿਆ ਕਰ, ਇਹਦੀ ਨਾ ਸੁਣਿਆ ਕਰ, ਇਹ ਤਾਂ ਭਕਾਈ ਮਾਰਦੀ ਰਹਿੰਦੀ ਸਰਦਨ। ਠੀਕ ਹੈ।
ਠੀਕ ਆ ਜੀ, ਤੁਸੀਂ ਬੈਠੋ, ਮੈਂ ਰੋਟੀ ਪਾਉਣੀ ਆ। ਇਹਨਾਂ ਨੇ ਤਾਂ ਕਹਿਤਾ ਵੀ ਮੈਂ ਨਾ ਸੁਣਾ, ਪਰ ਮੰਮੀ ਜੀ ਦੇ ਵੀ ਦਿਲ ਦੇ ਅਰਮਾਨ ਨੇ ਨਾ। ਦੱਸ ਇਹ ਆਪ ਜਿੱਦ ਕਰ ਲੈਣ ਵੀ ਅਸੀਂ ਡਾਕਟਰ ਦੇ ਜਾਣਾ।
ਸੁਣਦੀ ਨਹੀਂ?
ਹੂੰ।
ਆ ਲੈ ਗੋਲੀਆਂ।
ਗੋਲੀਆਂ ਫੇਰ ਲਾਉਂਗੀ, ਮਾੜਾ ਜਿਹਾ ਪਹਿਲਾਂ ਮੇਰਾ ਸਿਰ ਦੱਬ ਦੇ ਲੈ।
ਮੈਂ ਦੁੱਧ ਨਾਲ ਲੈਣੀ ਆ ਨਾਲੇ ਇਹ।
ਦੁੱਧ ਨਾਲ ਲੈਣੀਆਂ?
ਹਾਂ।
ਜ਼ਿਆਦੇ ਤੇਜ਼ ਦਿੱਤੀਆਂ ਹੋਣੀਆਂ, ਮੈਨੂੰ ਪਤਾ ਇਹਦਾ ਡਾਕਟਰ ਹੀ ਤੇਜ਼ ਦਿੰਦਾ ਗੋਲੀਆਂ। ਸਿਰ ਦੱਬ ਦੇ।
ਲੈ ਸਿਰ ਮੈਂ ਦੱਬਦਾ ਨਾ ਚੱਲ। ਨਾਲੇ ਮੇਰੀ ਗੱਲ ਸੁਣ, ਤੂੰ ਨਾ ਇਹਦੇ ਨਾਲ ਲੜਿਆ ਨਾ ਕਰ ਬਹੂ ਨਾਲ।
ਹਾਂ, ਵੇ ਮੇਰਾ ਤਾਂ ਤਾਂ ਹੀ ਦਿਮਾਗ ਚੱਕਿਆ ਪਿਆ, ਮੈਂ ਕਿਉਂ ਨਾ ਲੜਾਂ। ਮੈਂ ਤਾਂ ਲੋਕਾਂ ਦੇ ਨਾ ਜਵਾਕਾਂ ਨੂੰ ਦੇਖ ਦੇਖ ਕੇ ਦਿਲ ਘਿਰਦਾਗਾ। ਮੈਨੂੰ ਐ ਹੁੰਦਾਗਾ ਵੀ ਮੇਰੇ ਵੀ ਪੁੱਤ ਪੋਤੀ ਹੋਣਾ ਚਾਹੀਦਾਗਾ।
ਜੇ ਚੱਲ ਐ ਕਿਉਂ ਦਿਲ ਤੇ ਲਾਉਣੀ ਆ, ਬਾਹਲਾ ਨਾ ਦਿਲ ਤੇ ਲਾਇਆ ਕਰ ਹੈ।
ਸਾਰਾ ਦਿਨ ਮੇਰਾ ਢਿੱਡ ਹੀ ਮੱਚੀ ਜਾਂਦਾ ਲੋਕਾਂ ਦੇ ਜਵਾਕਾਂ ਨੂੰ ਦੇਖ ਦੇਖ ਕੇ।
ਉਹ ਚੱਲ ਕੋਈ ਨਹੀਂ, ਕੋਈ ਨਹੀਂ, ਹੋ ਜਾਊਗਾ। ਹੈ ਦੇਖ ਬੌਲੀ।
ਉਹ ਮੇਰੇ
ਐਨੇ ਹੀ ਮਰ ਜੂੰਗੀ ਮੈਂ ਤਾਂ ਤੜਫਦੀ ਤੜਫਦੀ ਬਿਨਾਂ ਪੋਤਾ ਪੋਤੀ ਦੇਖੇ।
ਉਹ ਦੇਖੀ, ਮੈਨੂੰ ਆਪਣਾ ਮੁੰਡਾ ਵੀ ਕਹਿ ਰਿਹਾ ਸੀ, ਕਹਿੰਦਾ ਬੇਬੇ ਲੜਦੀ ਆ, ਕਹਿੰਦਾ ਸਾਡੇ ਨਾਲ ਕਲੇਸ਼ ਕਰਦੀ ਆ।
ਹਾਂ,
ਹੈ
ਉਹ ਤਾਂ ਆਪ ਕਹੇਗਾ ਕਿ ਪਹਿਲਾਂ ਤੂੰ ਬੋਲਾ ਕਹਿੰਦਾ ਸੀ, ਹੁਣ ਮੈਂ ਕਹੂੰਗੀ ਬੋਲਾ ਭਾਂਡਾ ਉਹਦੇ ਮਗਰ ਲੱਗ ਰਿਹਾ ਬਹੂ ਦੇ, ਕਹਿੰਦਾ ਬਹੂ ਨਾਲ ਲੜਦੀ ਆ ਤੂੰ ਤਾਂ।
ਹੈ ਦੇਖ, ਦੇਖੀ ਕਿੰਨਾ ਸੇਕ ਮਾਰ ਰਿਹਾ ਸਿਰ ਚੋਂ।
ਅਹ ਬੁਖਾਰ ਚੜ ਰਿਹਾ ਮੈਨੂੰ ਤਾਂ,
ਹੈ ਲੈ ਆ ਦੇਖ, ਪੁੜਪੜੀਆਂ ਐ ਕਰ ਰਹੀਆਂ ਨੇ ਐ।
ਬੁਖਾਰ ਚੜ ਰਿਹਾ।
ਬੁਖਾਰ ਤਾਂ ਚੜਨਾ ਹੀ ਐ, ਸਾਰਾ ਦਿਨ ਤਾਂ ਟੈਨਸ਼ਨ ਲਈ ਜਾਂਦੀ ਐ। ਹੈ
ਔਰ
ਚੱਲ ਕੋਈ ਨਹੀਂ, ਆ ਦੇਖ ਲੈ ਪੁੜਪੜੀਆਂ ਪੜਕ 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 ਕਰ ਰਹੀਆਂ ਨੇ ਦੇਖ।
ਮੈਂ ਹੀ ਕਹਿੰਦੀ ਤੀ ਜੀ ਬਾਬੇ ਦਾ ਥੋੜਾ ਪਵਾ ਲਿਆ ਮੇਰੇ।
ਹੈਂ ਬਈ ਮੇਰੀ ਗੱਲ ਸੁਣ, ਦਵਾਈ ਚਾਹੇ ਹੋਰ ਮੰਗਾ ਲੈ ਚਾਰ ਵਾਰੀ, ਬਾਬੇ ਦੇ ਮੈਂ ਤਾਂ ਜਾਂਦਾ ਨਹੀਂ।
ਤੂੰ ਐ ਕਰਦਾ ਬਾਬੇ ਦਾ ਨੰਬਰ ਨਹੀਂ ਲਈ, ਮੈਂ ਤਾਂ ਫੋਨ ਕਰਕੇ ਬਾਬੇ ਨੂੰ ਘਰੀ ਬੁਲਾ ਲੈਣੀ, ਥੋੜਾ ਪਾ ਜਾਂਦਾ ਆ ਕੇ।
ਹੂੰ ਹੋਰ ਬਾਬੇ ਵਾਲਾ ਥੌਲਾ ਕਰੂ ਲੋਟ ਤੈਨੂੰ।
ਨਾ ਵਧੀਆ ਪਾਉਂਦਾ ਥੋੜਾ, ਨਾਲੇ ਧਾਗਾ ਲਾਉਂਗੀ ਮੈਂ ਤਾਂ ਨਜ਼ਰ ਦਾ।
ਲੈ ਆ ਦੇਖ, ਆ ਦੇਖੀ।
ਹਾਂ, ਐ ਕਰੇ ਜੇ ਤੂੰ ਤੇਲ ਪਾ ਲਿਆ ਮੈਂ ਕੌਲੀ ਚ, ਮੇਰੇ ਤੇਲ ਹੀ ਝੱਸ ਦੇ ਸਿਰ ਚ।
ਹੈਂ ਹੈਂ ਚੱਲ ਮੈਂ ਬਹੂ ਕਰਾਂ, ਮੈਂ ਤੇਲ ਲਾਉਂਦਾ ਸੋਹਣਾ ਲੱਗੂ ਤੇਰੇ ਸਿਰ 'ਚ।
ਹੋਰ ਲੈ ਫਿਰ ਕੀ ਹੁੰਦਾ, ਬੰਦਾ ਗਾ ਤੂੰ, ਕੋਈ ਉਹ ਤਾਂ ਥੋੜੀ ਆ ਵੀ ਗਮਾਂਡੀ ਆ ਕੋਈ ਦਿਓਰ ਜੇਠਾ ਮੇਰਾ।
ਲੈ, ਲੈ ਚੱਲ ਕੋਈ ਨਹੀਂ, ਚੱਲ ਮੈਂ ਲਿਆਉਣਾ ਤੇਲ, ਲਿਆਉਣਾ ਪਾ ਕੇ।
ਹਾਂ, ਨਾਲੇ ਫਿਰ ਮੈਨੂੰ ਦੁੱਧ ਦੀ ਕਹਿ ਉਹਨੂੰ ਬਹੂ ਨੂੰ ਕਹਿ ਦੁੱਧ ਦੀ ਘੁੱਟ ਤੱਤੀ ਕਰਕੇ ਦੇ ਲੈ, ਗੋਲੀਆਂ ਕਿਵੇਂ ਦੇਣੀਆਂ ਇਹਨਾਂ ਨੂੰ, ਖੁਰਾਕ ਕੱਢ ਕੇ ਦੇ ਦੀ ਇੱਕ।
ਹਾਂ ਇਹਦੇ ਚੋਂ ਇੱਕ ਇੱਕ ਕੱਢ ਕੇ ਲੈਣੀ ਆ, ਲੈ ਮੈਂ ਕੱਢ ਕੇ ਦੇ ਦੂੰਗਾ ਉਹਨੂੰ ਬਹੂ ਨੂੰ।
ਹਾਂ ਦੇ।
ਚੱਲ ਕਰ ਲੈ ਆਰਾਮ ਬਿੰਦ,
ਚੰਗਾ ਠੀਕ ਆ, ਉੱਪਰ ਜੀ ਸੇਕ ਲੈਣ ਦੇ ਮੈਨੂੰ ਬੰਦਾ।
ਸੇਕ ਲੈ ਸੇਕ ਲੈ। ਲੈ ਬਹੂ ਨੂੰ ਕਹਾਂ ਦੁੱਧ ਦਾ ਗਲਾਸ ਦੇ ਦੂਗੀ। ਉਹ ਲੈ ਭਾਈ, ਆ ਨਾ ਤੇਰੀ ਮਾਂ ਵਾਸਤੇ ਗੋਲੀਆਂ ਲੈ ਆਇਆ ਮੈਂ, ਇੱਕ ਗਲਾਸ ਦੁੱਧ ਦਾ ਗਰਮ ਕਰਕੇ ਦੇ ਦੀ ਉਹਨੂੰ, ਗੋਲੀਆਂ ਲੈ ਲੂਗੀ, ਇੱਕ ਇੱਕ ਗੋਲੀ ਕੱਢ ਕੇ ਦੇ ਦੀ ਇਹਨਾਂ ਚੋਂ।
ਬਾਪੂ ਜੀ, ਆ ਤਾਂ ਤੁਸੀਂ ਮੈਨੂੰ ਕਹਿਤਾ ਵੀ ਦਵਾਈ ਦੇ ਦੀ ਹੈ, ਤੁਸੀਂ ਬੇਬੇ ਨੂੰ ਮਾੜਾ ਮੋਟਾ ਸਮਝਾ ਲਓ, ਸਾਰਾ ਦਿਨ ਮੇਰੇ ਨਾਲ ਲੜਦੀ ਆ, ਜਵਾਕ ਨਹੀਂ ਹੁੰਦਾ, ਜਵਾਕ ਨਹੀਂ ਹੁੰਦਾ। ਨਾਲੇ ਮੇਰੀ ਗੱਲ ਸੁਣੋ ਬਾਪੂ ਜੀ, ਮੈਂ ਦੁੱਧ ਗਰਮ ਕਰ ਦਿੰਨੀ ਆ, ਤੁਸੀਂ ਆਪ ਹੀ ਦੇ ਦਿਓ, ਆ ਦਵਾਈ ਵੀ ਤੁਸੀਂ ਆਪ ਦੇ ਦਿਓ।
ਉਹ ਚੱਲ ਕੋਈ ਨਾ ਭਾਈ, ਉਹਦਾ ਤਾਂ ਸੁਭਾਅ ਹੈ, ਆਦਤ ਬਣ ਰਹੀ ਹੈ ਉਹਦੀ ਤਾਂ ਲੜਨ ਦੀ। ਤੂੰ ਦੁੱਧ ਦਾ ਗਲਾਸ ਦੇ ਆਈ ਉਹਨੂੰ। ਮੈਂ ਤਾਂ ਆਪ ਉਹਨੇ ਕੰਮ ਲਾ ਲਿਆ ਤੀ, ਕਹਿੰਦੀ ਸਿਰ ਦੁਖਦਾ ਮੇਰਾ, ਸਿਰ ਬੋਚ ਕੇ ਜਾ। ਲੈ ਦੱਸ, ਉਹਨੂੰ ਐ ਨਹੀਂ ਆਉਂਦਾ ਵੀ ਮੈਂ ਚੰਗਾ ਲੱਗਦਾ ਉਹਦਾ ਸਿਰ ਦੱਬਦਾ।
ਬਾਪੂ ਜੀ, ਤੁਹਾਡੀ ਮਾੜੀ ਜੀ ਵੀ ਨਹੀਂ ਚੱਲਦੀ ਹੈਗੀ ਘਰ 'ਚ, ਤੁਹਾਨੂੰ ਤੁਹਾਨੂੰ ਚੰਗਾ ਭਲਾ ਪਤਾ ਵੀ ਜਦ ਤੱਕ ਅਸੀਂ ਡਾਕਟਰ ਤੋਂ ਟ੍ਰੀਟਮੈਂਟ ਨਹੀਂ ਲੈਂਦੇ, ਜਦ ਤੱਕ ਬੱਚਾ ਨਹੀਂ ਹੁੰਦਾ ਬਾਪੂ ਜੀ।
ਭਾਈ ਉਹ ਭਾਈ ਮੈਂ ਕਦ ਕਹਿਣਾ ਵੀ ਦਵਾਈ ਨਾ ਲਓ, ਐਂ ਕਰਿਓ, ਦੇਖ ਮੇਰਾ ਕੰਮ ਹੈ ਪੈਸੇ ਦੇਣਾ ਤੁਹਾਨੂੰ, ਤੁਸੀਂ ਪੈਸੇ ਲੈ ਜਿਓ, ਬੋਚ ਕੇ ਕਿਤੇ ਵੇਲੇ ਕੁ ਵੇਲੇ 'ਚ ਦੇਖ ਕੇ ਅੱਖ ਜੀ ਬਚਾ ਕੇ ਲੰਘ ਜਾਓ, ਦਵਾਈ ਲਿਆਓ।
ਸੱਚੀ ਬਾਪੂ ਜੀ?
ਹੋਰ
ਫਿਰ ਬਾਪੂ ਜੀ ਤੁਸੀਂ ਦੱਸਿਓ ਨਾ ਬੇਬੇ ਨੂੰ।
ਭਾਈ ਮੈਂ ਕਾਹਨੂੰ ਦੱਸਦਾ, ਤੂੰ ਨਾਲੇ ਉਹਨੂੰ ਸਮਝਾ ਦੀ ਗਗਨੇ ਨੂੰ, ਕਹਦੇ ਵੀ ਬਾਪੂ ਪੈਸੇ ਦਿੰਦਾ, ਕਹਦੇ ਪੈਸੇ ਲੈ ਕੇ ਕਹਦੇ ਆਪਾਂ ਜਾ ਕੇ ਆਵਾਂਗੇ। ਹਾਂ ਡਾਕਟਰ ਨੂੰ ਦਿਖਾਇਆ ਮੈਂ।
ਠੀਕ ਆ ਬਾਪੂ ਜੀ। ਪਰ ਬਾਪੂ ਜੀ, ਮੈਂ ਤੁਹਾਨੂੰ ਦੁੱਧ ਗਰਮ ਕਰਕੇ ਦਿੰਨੀ ਆ, ਦਵਾਈ ਤੁਸੀਂ ਆਪ ਹੀ ਦੇ ਦਿਓ।
ਉਹ ਕਾਹਨੂੰ ਭਾਈ ਫੜਾ ਦੀ, ਕੁਛ ਨਹੀਂ ਹੁੰਦਾ, ਮੈਨੂੰ ਕੰਮ ਹੈ ਮਾੜਾ ਜਿਹਾ, ਮੈਂ ਕੰਮ ਜਾਣਾ। ਮੈਂ ਤਾਂ ਇਹਨੇ ਜਾਂਦਾ ਜਾਂਦਾ ਰੋਕ ਲਿਆ, ਕਹਿੰਦੀ ਦਵਾਈ ਲਿਆ ਕੇ ਦੇ ਪਹਿਲਾਂ।
ਠੀਕ ਆ ਬਾਪੂ ਜੀ, ਜਾਓ ਫਿਰ।
ਹਾਂ ਠੀਕ ਹੈ, ਚੰਗਾ।
ਚੰਗਾ ਬਾਪੂ ਜੀ। ਲੈ ਚੱਲ, ਆ ਤਾਂ ਵਾਹਿਗੁਰੂ ਨੇ ਵਧੀਆ ਸੁਣ ਲਈ, ਬਾਪੂ ਜੀ ਤਾਂ ਮੰਨ ਗਏ ਵੀ ਡਾਕਟਰ ਦੇ ਚਲੇ ਜਾਇਓ, ਪੈਸੇ ਦੇ ਦੂੰਗਾ। ਚੱਲ ਬੀਬੀ ਨੂੰ ਨਹੀਂ ਦੱਸਾਂਗੇ, ਬਸ ਬੀਬੀ ਨੂੰ ਪਤਾ ਨਾ ਲੱਗੇ, ਨਹੀਂ ਨਵਾਂ ਸਿਆਪਾ ਖੜਾ ਹੋ ਜੂ।
ਇਹ ਠੰਡ ਪਤਾ ਨਹੀਂ ਕੀ ਕਰਾ ਕੇ ਹਟੂਗੀ ਆਏ।
ਹਾਂ ਹਾਂ ਸਰਦਾਰ ਸਾਹਿਬ, ਤੁਸੀਂ ਸੇਕਿਆ ਕਰੋ ਧੂਣੀ, ਉਹ ਪਈ ਆ ਧੁੱਪੇ ਮੰਜਾ ਡਾਈ ਹੈ। ਕਿੱਧਰ ਜਾਈਏ ਅਸੀਂ?
ਤੁਸੀਂ ਕਾਹਨੂੰ ਜਾਂਦੇ ਹੋ ਭਾਈ? ਮੈਂ ਹੀ ਅਸੀਂ ਹੀ ਵਗ ਜਾਂਦੇ ਆ।
ਨਾ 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 ਨਾ, ਅਸੀਂ ਭੱਗ ਜਾਂਦੇ ਆ।
ਹੈਂ? ਨਾ ਕੀ ਹੋ ਗਿਆ?
ਜਿਉਣਾ ਤੋਂ ਉੱਪਰ ਕਰ ਰੱਖਿਆ ਉਹਨੇ, ਸਮਝਾ ਨਹੀਂ ਸਕਦਾ ਉਹਨੂੰ?
ਸਮਝਾ ਤਾਂ ਹੁਣ ਮੈਂ ਬਥੇਰਾ ਲੜਦਾ ਉਹਦੇ ਨਾਲ ਯਾਰ, ਮੈਂ ਕੀ ਕਰਾਂ ਦੱਸ ਹੈਂ?
ਕਾਹਨੂੰ ਜੇ ਲੜਦਾ ਹੁੰਦਾ ਨਾ, ਕਾਹਨੂੰ ਐਡੀ ਗੱਲ ਜਾਂਦੀ।
ਉਹ ਮੈਂ ਤਾਂ ਬਥੇਰਾ ਸਮਝਾਉਂਦਾ ਉਹਨੂੰ, ਕਹਿੰਦੀ ਉਹ ਜਵਾਕ ਪਿੱਛੇ ਕਰਦੀ ਐ। ਮੈਂ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ, ਅਜੇ ਕਿਹੜਾ ਬੁੜੇ ਹੋ ਗਏ ਉਹ, ਹੋ ਜੂਗਾ, ਹੋਰ ਨਹੀਂ ਸਾਲ ਨਹੀਂ ਛੇ ਮਹੀਨਿਆਂ ਨੂੰ ਹੋਰ ਹੋ ਜੂ।
ਜਿਉਣਾ ਤੋਂ ਉੱਪਰ ਕਰ ਗਏ, ਆਂਦੇ ਵੀ ਆਹੀ ਗੱਲ, ਜਾਂਦੇ ਵੀ ਆਹੀ ਗੱਲ, ਘਰੇ ਵੀ ਆਹੀ ਗੱਲ ਹਰ ਦਿਨ।
ਉਹ ਹੁਣ ਮੈਂ ਉਹਦਾ ਕਰਾਂ ਕੀ, ਗੋਲੀ ਮਾਰਾਂ ਉਹਦੇ?
ਗੋਲੀ ਕਾਹਨੂੰ ਮਾਰਨੀ ਆ, ਸਾਡੇ ਮਾਰ ਦੋ ਗੋਲੀ।
ਉਹ ਭਾਈ ਮੈਂ ਕੀ ਕਰਾਂ ਦੱਸ, ਉਹਦਾ ਸਹੀ ਸੁਭਾਅ ਹੈਗਾ।
ਆ ਸੁਭਾਅ ਨਹੀਂ ਬਾਪੂ, ਡਰਦਾ ਨੂੰ ਉਹ ਤੋਂ, ਸਾਫ਼ ਜੀ ਗੱਲ ਹੈ ਮੇਰੀ ਮਾਂ ਤੋਂ।
ਉਹ ਡਰ ਉਹ ਕਾਹਨੂੰ ਡਰਦਾ ਹੈ, ਕਾਹਨੂੰ ਡਰਦਾ ਮੈਂ? ਉਹ ਮੈਂ ਕਲੇਸ਼ ਤੋਂ ਡਰਦਾ।
ਕਲੇਸ਼ ਤੋਂ ਡਰੀ ਜਾ ਫਿਰ, ਹੁਣ ਕਲੇਸ਼ ਤਾਂ ਹੋਊਗਾ, ਇਹ ਕਰਨਾ ਹੀ ਇਹਨਾਂ ਦਾ ਕਲੇਸ਼।
ਉਹ ਚੱਲ ਕੋਈ ਨਹੀਂ, ਮੈਂ ਤਾਂ ਐਂ ਕਹਿਣਾ, ਚੱਲ ਤੂੰ ਤੇ ਬਹੂ ਦੋਏ ਜਣੇ ਵਗ ਜਾਓ ਕਿਤੇ ਡਾਕਟਰ ਡਾਕਟਰ ਤੋਂ ਦਵਾਈ ਦਵੂਈ ਲੈ ਆਓ।
ਜਾਣ ਦੇਵੇ ਵੀ
ਹੈਂ?
ਜਾਂ ਕਾਹਨੂੰ ਦਵਾਈਆਂ ਦੀ ਲੋੜ ਹੈ, ਇਹ ਤਾਂ ਨਾ ਦਿਮਾਗ ਖਰਾਬ ਹੋ ਰਿਹਾ ਇਹਦਾ ਤਾਂ, ਸਹੀ ਪੁੱਛੇ ਜੇ।
ਕੋਈ ਦਵਾਈ ਦਵੂਈ ਦੇ ਚੈੱਕ ਕਰਾ।
ਇਹ ਤਾਂ ਸਿਆਣੇ ਦੇ ਮਗਰ ਫਿਰਦੀ ਹੈ ਲੱਗੀ, ਜਿਹੜੀ ਤਾਈ ਲੈ ਕੇ ਜਾਂਦੀ ਇਹਨੂੰ।
ਹੈਂ?
ਹਾਂ, ਤੈਨੂੰ ਕਾਹਨੂੰ ਪਤਾ ਹੈ? ਤੂੰ ਕਿਹੜਾ ਗੌਰ ਕਰਦਾ।
ਚੱਲ ਕੋਈ ਨਹੀਂ, ਮੈਂ ਕਹਿ ਦੂੰਗਾ ਉਹਨੂੰ, ਰੋਕ ਦੂੰਗਾ, ਮੈਂ ਨਹੀਂ ਜਾਣ ਦਿੰਦਾ ਤੇਰੇ ਤਾਈ ਨੂੰ।
ਹਾਂ
ਹੈਂ?
ਠੀਕ ਹੈ, ਚੰਗਾ।
ਤੂੰ ਐਂ ਕਰੀਂ, ਉੱਥੇ ਪਏ ਨੇ ਪੈਸੇ ਅੰਦਰ, ਬਹੂ ਨੂੰ ਲੈ ਜਾ ਕਿਸੇ ਡਾਕਟਰ ਦੇ ਦਿਖਾ।
ਕੋਈ ਨਾ ਲੈ ਆਉਣਾ, ਤੂੰ ਕਰ ਲਈ ਗੱਲ ਇਹਦੇ ਨਾਲ।
ਹੈਂ? ਉਹਦੇ ਨਾਲ ਤਾਂ ਮੈਂ ਆਪੇ ਗੱਲ ਕਰ ਲੂੰਗਾ। ਹੈ ਦੇਖ ਕੰਜਰ ਦਾ ਇਹ ਵੀ ਨਹੀਂ ਭਰੋਸਾ ਕਰਦਾ ਵੀ ਮੈਂ ਦੱਸ, ਮੈਂ ਉਹਨੂੰ ਕਹਿਣਾ ਵੀ ਤੂੰ ਇਹਨਾਂ ਸਿਆਣਿਆਂ ਦੇ ਲੈ ਕੇ ਜਾ, ਮੈਂ ਤਾਂ ਆਪ ਕਹਿਣਾ ਵੀ ਡਾਕਟਰ ਦੇ ਦਿਖਾ ਦੇ, ਕੋਈ ਦਵਾਈ ਦਵੂਈ ਲੈ ਲਓ। ਹੈਂ? ਇਹ ਵੀ ਆਪਦੀ ਮਾਂ ਦੇ ਮਗਰ ਲੱਗਦਾ, ਇਹ ਕਿਹੜਾ ਘੱਟ ਹੈ।